ਅੰਤੰਛਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੂਰਵ ਦੇ ਉੱਪਰ ਅੱਜ ਦੂਰੋ ਦੂਰੋ ਸੰਗਤਾਂ ਗੁਰਦੁਆਰਾ ਸਾਹਿਬ ਦੇ ਆ ਰਹੀਆਂ ਹੈਗੀਆਂ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਤਮਸਤਕ ਹੋ ਰਹੀਆਂ ਨੇ ਤਾਂ ਤਸਵੀਰਾਂ ਤੁਹਾਨੂੰ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਦੀਆਂ ਦਿਖਾਵਾਂਗੇ ਜਿੱਥੇ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਹੈਗੀਆਂ ਇਹ ਇਤਿਹਾਸਿਕ ਗੁਰਦੁਆਰਾ ਹੈਗਾ ਇਸ ਦਾ ਇਤਿਹਾਸ ਕਾਫੀ ਵੱਡਾ ਹੈਗਾ ਇਸ ਗੁਰਦੁਆਰਾ ਸਾਹਿਬ ਦਾ ਔਰ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਤਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਉਪ ਦੇ ਉੱਪਰ ਬੜੀ ਖੁਸ਼ੀ ਤੇ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਸਵੀਰਤ ਹੋਈ ਜਾ ਰਹੀਆਂ ਹੈਗੀਆਂ ਨੇ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਅਖੰਡ ਸਾਹਿਬ ਦੇ ਪਾਠ ਦੇ ਭੋਗ ਵੀ ਪਾਏ ਗਏ ਆ ਔਰ ਟੂਟ ਲੰਗਰ ਵਰਤਾਇਆ ਜਾ ਰਿਹਾ ਹੈਗਾ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਹੈਗੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਸੰਗਤਾਂ ਜਿਹੜੀਆਂ ਨੇ ਉੱਥੇ ਪਹੁੰਚ ਰਹੀਆਂ ਹੈਗੀਆਂ ਨੇ ਔਰ ਦੂਰੋਂ ਦੂਰੋਂ ਆਪਣੇ ਪਰਿਵਾਰ ਦੇ ਨਾਲ ਸੰਗਤਾਂ ਆ ਰਹੀਆਂ ਹੈਗੀਆਂ ਨੇ ਅ ਵਿਸ਼ਵ ਭਾਰਤ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਸਵੇਰ ਤੋਂ ਹੀ ਜਿਹੜੇ ਪਰਿਵਾਰ ਦੇ ਨਾਲ ਜਾ ਰਹੇ ਹੈਗੇ ਔਰ ਰਾਤ ਦੇ ਵੇਲੇ ਵੀ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਅ ਸ਼ਰਦਾਪੂਰਕ ਦੇ ਨਾਲ ਜਿਹੜਾ ਸੰਗਤਾਂ ਨੇ ਉਹ ਪਹੁੰਚੀਆਂ ਹੈਗੀ ਆ ਔਰ ਇਸ ਪਾਸੇ ਸਰੋਵਰ ਹੈਗਾ ਔਰ ਇੰਦਰ ਗੁਰੂ ਸਾਹਿਬ ਦਾ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਹੈ ਔਰ ਸੰਗਤਾਂ ਜਿਹੜੀਆਂ ਨੇ ਉਹ ਜਾ ਰਹੀਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋ ਰਿਹਾ ਕੀਰਤਨ ਦਰਬਾਰ ਵੀ ਲਗਾਇਆ ਗਿਆ ਔਰ ਟੂਟ ਲੰਗਰ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਵਰਤਾਇਆ ਜਾ ਰਿਹਾ ਔਰ ਜੋ ਜਿਹੜੇ ਸੰਗਤਾਂ ਪਹੁੰਚੀਆਂ ਹੈਗੀਆਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਆ ਉਹ ਉਹ ਵੀ ਤੁਹਾਨੂੰ ਸੁਨਾਨੇ ਹੈਗੇ ਔਰ ਅੱਜ ਦੇਸ਼ ਭਰ ਦੇ ਵਿੱਚ ਵਿਸ਼ਵ ਭਰ ਦੇ ਵਿੱਚ ਬੜੀ ਧੂਮ ਧਾਮ ਦੇ ਨਾਲ ਤਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ ਜਗਵਾਲੀ ਟੀਵੀ ਫਿਰੋਜ਼ਪੁਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਗਤ ਗੁਰੂ ਧੰਨਤਾ ਨੂੰ ਗੁਰੂ ਨਾਨਕ ਸਾਹਿਬ ਮਹਾਰਾਜੀ ਦਾ ਪ੍ਰਕਾਸ਼ ਦਿਹਾੜਾ ਵਿਸ਼ਵ ਭਰ ਦੇ ਅੰਦਰ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਹਨਾਂ ਸਥਾਨਾਂ ਤੇ ਵੀ ਗੁਰਦੁਆਰਾ ਜਾਮਨੀ ਸਾਹਿਬ ਪਾਤਸ਼ਾਹੀ 10ਵੀਂ ਬਜੀਦਪੁਰ ਫਰੋਇਪੁਰ ਵਿਖੇ ਹਰੇਕ ਸਾਲ ਹੀ ਗੁਰੂ ਘਰ ਦੇ ਪ੍ਰਬੰਧ ਵੱਲੋਂ ਮੈਜਰ ਸਾਹਿਬ ਜੀ, ਤੇਜਵੀਰ ਸਿੰਘ ਜੀ ਔਰ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਦੇ ਜਿੰਨੇ ਵੀ ਮੈਂਬਰ ਸਹਿबान ਹਨ, ਉਹਨਾਂ ਦੇ ਉਦਮ ਸਦਕਾ ਸੰਗਤ ਦੇ ਸਜੋਗ ਸਕਤਗਾ ਬਹੁਤ ਚੜ੍ਹਦੀ ਕਲਾ ਨਾਲ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਉਪਰੰਤ ਦੀਵਾਨ ਸੱਜੇ ਬਹੁਤ ਦੂਰੋਂ ਨੇੜੇੋਂ ਦੇਸ਼ਾਂ-ਵਦੇਸ਼ਾਂ ਤੋਂ ਸੰਗਤਾਂ ਇਹਨਾਂ ਸਥਾਨਾਂ ਤੇ ਬੜੀ ਸ਼ਰਧਾ ਨਾਲ ਹਾਜ਼ਰੀਆਂ ਭਰਦੀਆਂ ਜੀ ਅੱਜ ਦੇ ਦਿਨ ਲੱਖਾਂ ਦੀ ਗਿਣਤੀ 'ਚ ਅੰਮ੍ਰਿਤ ਵੇਲੇ ਤੋਂ ਸੰਗਤਾਂ ਹਾਜ਼ਰੀ ਭਰ ਕੇ ਵੀ ਗਈਆਂ ਤੇ ਹੋਰ ਭਰ ਵੀ ਰਹੀਆਂ ਨੇ ਇਸ ਮੁੱਚਾ ਪੰਥੀ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਦੇ ਨਮਸਕਾਰ ਕਰ ਰਿਹਾ ਤੇ ਇਹਨਾਂ ਸਥਾਨਾਂ ਦੀ ਵੱਡੇ ਪੱਧਰ ਤੇ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ ਬਹੁਤ ਵੱਡੀ ਗਿਣਤੀ 'ਚ ਸੰਗਤ ਦੀ ਆਮਦ ਹੁੰਦੀ ਹੈ ਜੀ ਤੇ ਸਕਤਾ ਹਾਦਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਜੀ। ਦਾ ਸਿਧਾਂਤ ਹੈ ਗੁਰੂ ਸਾਹਿਬ ਨੇ ਪਹਿਲਾ ਔਕਾ ਦਿੱਤਾ ਵੀ ਪ੍ਰਮਾਤਮਾ ਇੱਕ ਹੈ ਕੋਈ ਰਾਮ ਕਹਿੰਦਾ ਕੋਈ ਅੱਲਾਹ ਕਹਿੰਦਾ ਹੈ ਗੋਡ ਕਰੀਮ ਰਹੀਮ ਤੇਰੇ ਰੂਪ ਅਨੇਕਾ ਨਾਮ ਅਨੰਤਾ ਕਹਿ ਨਾ ਜਾਈ ਤੇਰੇ ਗੁਣ ਕੀਤੇ। ਸਤਿਗੁਰੂ ਦਾ ਉਪਦੇਸ਼ ਹੈ ਵੀ ਪ੍ਰਮਾਤਮਾ ਸਾਰਿਆਂ ਵਸਤੇ ਇੱਕ ਹੈ ਕੋਈ ਰਾਮ ਕਹੇ કે ਕੋਈ ਨਾਰਾਇਣ ਕਹੇ કે ਕੋਈ ਕਿਸ ਤਰ੍ਹਾਂ ਵੀ ਉਹਨੂੰ ਯਾਦ ਕਰਦਾ ਹੈ ਤੇ ਭਾਈ ਇੱਕ ਦੇ ਨਾਲ ਜੁੜਨਾ ਜਿਨੇ ਸਾਨੂੰ ਇਹ ਮਨੁੱਖਾ ਜਨਮ ਦੇ ਕੇ ਨਵਾਜਿਆ। ਔਰ ਸਤ ਗੁਰਾਂ ਨੇ 20 ਰੁਪਏ ਦਾ ਲੰਗਰ ਲਾ ਕੇ ਸਾਨੂੰ ਭਾਈ ਆਪਣੀ ਕਿਰਤ ਕਰਨੀ ਹੈ ਨਾਲ ਨਾਮ ਜਪਣਾ ਤੇ ਵੰਡ ਕੇ ਛਕਣ ਵਾਲਾ ਸਿਧਾਂਤ ਬਖਸ਼ ਕੀਤਾ ਤੇ ਅੱਜ ਇਹ ਪੰਥੇ ਸਿਧਾਂਤ ਤੇ ਪਹਿਰਾ ਦਿੰਦਾ ਜਿੱਥੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤੇ ਵੱਡੇ ਪੱਧਰ ਤੇ ਪਹੁੰਚ ਕੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸਿੱਖ ਸੰਸਥਾਵਾਂ ਦਾ ਕੇ ਸਵਾਮਾਨ ਮੌਂਦਿਆ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨ੍ਹਾਂ ਸਥਾਨਾਂ ਤੇ ਗੁਰੂ ਪਿਆਰਿਓ ਗੁਰੂ ਸਵਾਰਿਓ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਿੱਖ ਪੰਥ ਦੇ ਮੋਢੀ ਸਿੱਖ ਪੰਥ ਦੇ ਬਾਣੀ ਉਹਨਾਂ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹਾਂ ਹੋਇਆਂ ਅਵਤਾਰ ਪੁਰਬ ਨੂੰ ਮਨਾਉਂਦੇ ਹਾਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਇਲਾਕੇ ਦੀ ਸਮੁੱਚੀ ਸੰਗਤ ਵੱਲੋਂ ਜੋ ਕਿ ਪਰਸੋਂ ਰੋਜ ਤੋਂ ਲਿਆ ਕਰਕੇ ਇਨ੍ਹਾਂ ਸਥਾਨਾਂ ਤੇ ਸ੍ਰੀ ਅਖੰਡ ਪਾਠ ਸਾਹਿਬਰਾ ਆਰੰਭ ਕਰਵਾਏ ਸਨ ਜਿਨ੍ਹਾਂ ਦੇ ਆਤਮਾ ਮਾਤੂ ਅਨ ਸੰਪੂਰਨ ਅੰਮ੍ਰਿਤ ਵੇਲੇ ਭੋਗ ਪਾਏ ਗਏ ਔਰ ਭੋਗ ਪੈਣ ਦੇ ਉਪਰੰਤ ਇਨ੍ਹਾਂ ਸਥਾਨਾਂ ਦੇ ਕਥਾਵਾਚਕ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਹਨੇ ਜੋ ਕਿ ਕਥਾ ਵਿਚਾਰਾਂ ਕੀਤੀਆਂ ਉਪਰੰਤ ਸਮੁੱਚੀ ਸੰਗਤ ਦੀ ਸਮੂਲਯਤ ਦੇ ਵਿੱਚ ਜੋ ਕਿ ਪਾਵਨ ਦਰਬਾਰਾਂ ਵਿਖੇ ਅਰਦਾਸ ਬੇਨਤੀ ਹੋਈ ਛਤਗੁਰਾਂ ਦੀਆਂ ਖੁਸ਼ੀਆਂ ਸਾਰੀਆਂ ਸੰਗਤਾਂ ਨੇ ਪ੍ਰਾਪਤ ਕੀਤੀਆਂ ਇਸ ਮੌਕੇ ਤੇ ਜੋ ਸਾਡੇ ਅਤੀ ਸਤਿਕਾਰਯੋਗ ਇਸ ਇਲਾਕੇ ਦੇ ਮੈਂਬਰ ਸਾਹਿਬਾਨ ਸਰਦਾਰ ਦਰਸ਼ਨ ਸਿੰਘ ਜੀ ਸ਼ੇਰਖਾਂ ਸਰਦਾਰ ਪੀਤਮ ਸਿੰਘ ਜੀ ਮਰਸੀਆ ਸਰਦਾਰ ਸਤਪਾਲ ਸਿੰਘ ਜੀ ਤਲਵੰਡੀ ਅਤੇ ਸਰਦਾਰ ਬਲਵਿੰਦਰ ਸਿੰਘ ਜੀ ਲੰਡਾ ਪੰਬਾ ਜੋ ਕਿ ਉਹਨਾਂ ਵੱਲੋਂ ਵੀ ਹਾਜ਼ਰੀਆਂ ਨਮਾਈਆਂ ਗਈਆਂ ਇਸੇ ਤਰ੍ਹਾਂ ਹੀ ਸਾਡੇ ਜੋ ਕਿ ਅੰਮ੍ਰਿਤ ਵੇਲੇ ਤੋਂ ਇੱਥੇ ਇਥੋਂ ਦੇ ਮੁੱਖ ਸੇਵਾਦਾਰ ਸਰਦਾਰ ਤੇਜਵੀਰ ਸਿੰਘ ਜੀ ਮਨੰਜਰ ਸਹਿਬਾਨ ਉਹ ਵੀ ਅੰਮ੍ਰਿਤ ਵੇਲੇ ਤੋਂ ਪਰਸੋਂ ਰੋਜ਼ ਤੋਂ ਬੜੇ ਭਾਵਨਾ ਦੇ ਨਾਲ ਇੱਥੇ ਸੇਵਾਵਾਂ ਨਿਭਾ ਰਹੇ ਸ਼ਣ ਜਿੱਥੇ ਸਾਰਾ ਸਟਾਫ ਸਾਰੇ ਜੋ ਇਲਾਕੇ ਦੀਆਂ ਸੰਗਤਾਂ ਸੇਵਾਵਾਂ ਨਿਭਾ ਰਹੀਆਂ ਸਨ ਉੱਥੇ ਹੀ ਜੋ ਕਿ ਇਥੋਂ ਦੇ ਸਾਰੇ ਸਟਾਫ ਨੇ ਆਪ ਰਲ ਮਿਲ ਕੇ ਜਿਹੜਾ ਕਿ ਖੁਸ਼ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਅੰਮ੍ਰਿਤ ਵੇਲੇ ਤੋਂ ਜੋ ਕਿ ਅੱਜ ਬੀਐਨਟੀ ਸੰਗਤਾਂ ਜੋ ਕਿ ਲਗਾਤਾਰ ਇਨ੍ਹਾਂ ਸਥਾਨਾਂ ਤੇ ਹਾਜ਼ਰੀਆਂ ਭਰ ਰਹੀਆਂ ਹਨ ਔਰ ਜਿੱਥੇ ਸ੍ਰੀ ਅਖੰਡ ਪਾਤਸ਼ਾਹਬ ਜੀਆਂ ਦੇ ਭੋਗ ਪਾਏ ਗਏ ਉਪਰੰਤ ਨਿਰੰਤਰ ਜੋ ਕਿ ਦੀਵਾਨ ਚੱਲ ਰਹੇ ਨੇ ਔਰ ਦੀਵਾਨਾਂ ਦੇ ਵਿੱਚ ਆ ਲਾਗ ਲਗ ਜਿਹੜੇ ਕਿ ਇੱਕ ਵਿਸ਼ਰੀ ਜਥੇ ਕਥਾਵਾਚਕ ਰਾਗੀ ਢਾਡੀ ਸਾਰੇ ਹਾਜ਼ਰੀਆਂ ਭਰ ਰਹੇ ਨੇ ਸੰਗਤਾਂ ਜਿਹੜੀਆਂ ਨੇ ਉਹ ਬਹੁਤ ਤਦਾਦ ਤੇ ਗੁਰੂ ਘਰ ਵਿੱਚ ਪਹੁੰਚ ਰਹੀਆਂ ਹਨ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਭਰ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੀਆਂ ਖੁਸ਼ੀਆਂ ਲੈ ਰਹੇ ਨੇ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੀਆਂ ਖੁਸ਼ੀਆਂ ਲੈ ਰਹੇ ਨੇ ਕੋਠੇ 10ਵੇਂ ਪਤਸਾ ਜੀਆਂ ਦਾ ਅਸਥਾਨ ਹੈ ਉਹਨਾਂ ਦੀਆਂ ਖੁਸ਼ੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੇ ਨੇ ਝੋਲੀਆਂ ਸੰਗਤਾਂ ਭਰ ਰਹੇ ਯਾਹਨ ਸੋ ਸਭਨਾ ਨੂੰ ਸਾਡੇ ਵੱਲੋਂ ਜੋ ਕਿ ਗੁਰਦੁਆਰਾ ਦੀ ਪ੍ਰਬੰਧ ਵੱਲੋਂ ਸਭਨਾ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਅਵਤਾਰ ਪੂਰਵ ਦੀਆਂ ਲੱਖ ਲੱਖ ਵਧਾਈਆਂ ਹੋਣ ਬਧਾਈਆਂ ਨੂੰ ਕਬੂਲ ਦੇ ਫਤਿਹ ਦੀ ਸਾਂਝ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਅੰਗ ਸੰਗ ਸਾਈਂ ਸਾਰਿਆਂ ਦੇ ਸਾਰਿਆਂ ਨੂੰ ਤੰਤਰ ਸਤੀ ਦੇਣ ਤੇ ਸਰਬੱਤ ਦਾ ਭਲਾ ਤੇ ਪੰਜਾਬ 'ਚ ਜੋ ਚੀਜ਼ਾਂ ਹੋਣੇ ਹੋਈਆਂ ਹੜ੍ਹ ਵਗੈਰਾ ਆਏ ਆ ਉਹਨਾਂ 'ਚ ਵੀ ਬਾਬਾ ਜੀ ਅਨਸਾਦ ਦੇਣ ਸਾਰਿਆਂ ਦੇ ਘਰ ਵਗੈਰਾ ਸਾਰਾ ਸਾਰਾ ਕੁਝ ਫਿਰ ਤੋਂ ਸਭ ਕੁਝ ਸਹੀ ਹੋਏ ਬਸ ਬਾਕੀ ਸਰਬੱਤ ਦਾ ਭਲਾ ਦੀ ਜਿਸਮ ਦੇਸ਼ਾ 'ਚ ਅੱਜ ਗੁਰੂਪੁਰਬ ਤੇ ਲੈ ਕੇ ਗੁਰਦੁਆਰਾ ਸਾਹਿਬ 'ਚ ਜਾ ਰਹੇ ਆ ਉਹ ਨਤਮਸਤਕ ਬੂਰੀ ਜੀ ਹਾਂਜੀ ਕਾਫੀ ਜ਼ਿਆਦਾ ਰਸ਼ ਹੈ ਤੇ ਕਾਫੀ ਲੋਕ ਆਏ ਨੇ ਵਧੀਆ ਗੱਲ ਆ वैसे भी ये गुरु गोविंद सिंह जी दी दाई हिस्टोरिकल गुरुद्वारा है बट गुरु नानक देव जी ਦੇ ਵਰਪੂਰਕ ਤੇ ਵੀ ਲੋਕੀ ਆਉਂਦੇ ਨੇ ਵੈਸੇ ਵੀ ਮਸਜਾ ਤੇ ਆਉਂਦੇ ਨੇ ਅੱਜ ਗੁਰਪੁਰ ਬੈ ਕੀ ਕਹਿਣਾ ਚਾਹੋਗੇ ਅੱਜ ਮੈਂ ਦੇਸ਼ ਵਿਦੇਸ਼ ਵਾਸਤੇ ਸਾਰੇ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਜਿਹੜੇ ਪਹਿਲੇ ਪਾਸ਼ਾ ਹੀ ਤਨਦਮ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰ ਬੈ ਅੱਜ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਕੇ ਦਰਸ਼ਨ ਜਾਰੇ ਕਰ ਰਹੀਆਂ ਨੇ ਤੇ ਜਿਹੜੇ ਲੋਕ ਦੇਸ਼ਾਂ ਦੇਸ਼ਾਂ ਵਸਦੇ ਨੇ ਸਾਧ ਸੰਗਤ ਦੀ ਰੀਤ ਗੁਰਦੁਆਰਾ ਸਾਹਿਬੀ ਪਹੁੰਚੀ ਹੈ ਸਾਰਿਆਂ ਨੂੰ ਲੱਖ ਲੱਖ ਵਧਾਈ ਜੀ ਬਹੁਤ ਹੀ ਜੋ ਆ ਖੁਸ਼ੀ ਦਾ ਦੇਣਾ ਹੈ ਜੇ ਕਰਕੇ ਲੋਕ ਜੋ ਹੈ ਅੱਜ ਸੰਤਾਂ ਜੋ ਆਪਣੇ ਕਰੋ ਤਿਆਰ ਹੋ ਕੇ ਜੋ ਗੁਰਦੁਆਰਾ ਸਾਹਿਬ ਦਰਸ਼ਨ ਵਾਸਤੇ ਆ ਜਾਈ ਨੇ ਤੇ ਸਾਰੇ ਵਸੇ ਜੀ ਅੱਜ ਸਵੇਰੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਅੱਥਰੂ ਕਰਾਸ ਤੇ ਹੈ ਕਿਹਾ ਗੁਰਦੁਆਰਾ ਸਾਹਿਬ ਹੈ ਜਿੱਥੇ ਆਪਣਾ ਗੁਰਗੋਵਰ ਸਿੰਘ ਜੀ ਦੇ ਜੋ ਥੋੜਾ ਸੀ ਉਹਨਾਂ ਦਾ ਉਹਨਾਂ ਦੀ ਪਾਣ ਸ਼ੋਅ ਹੈ ਤੇ ਉਹਨਾਂ ਦਾ ਮਤਲਬ ਪੈਰ ਸ਼ੋਅ ਹੈ ਇਹ ਤੇ ਉਹਨਾਂ ਦੇ ਆਈ.ਐਸ.ੀ ਰੁਕੇ ਸੀ ਔਰ ਇਸ ਏਜੰਟ ਦੇ ਨਾਲ ਜੋ ਹੈ ਉਸੇ ਘੋੜੇ ਨੂੰ ਜੋ ਬੰਨਿਆ ਸੀ ਇੱਥੇ ਟਾਈਪ ਦੂ ਦੂ ਦੇ ਸੰਕਟ ਤੇ ਪਹੁੰਚ ਲਿਆ ਹੈਗੇ ਹਾਂਜੀ ਬਿਲਕੁਲ